ਵੀਰੋ ਮੈਂ ਜਿਹੜੀ ਅੱਜ ਗੱਲਬਾਤ ਤੁਹਾਡੇ ਨਾਲ ਕਰਨੀ ਆ ਮੈਂ ਗੱਲਬਾਤ ਕਰਨੀ ਆ ਮੇਰੀ ਗੱਲ ਹੋਈ ਸੀ ਸਕਰਾਜ ਨਿਆਮੀ ਵਾਲਾ ਸਾਡਾ ਭਰਾ ਜਿਨ੍ਹਾਂ ਨੇ ਕਿ ਬਹੁਤ ਲੰਮਾ ਸਮਾਂ ਵਾਈ ਲੜਿਆ ਗੁਰੂ ਗ੍ਰੰਥ ਸਾਹਿਬ ਜੀ ਵਿਆਹ ਦੀ ਸਾਫ ਲਈ ਤੇ ਉਹ ਸਾਨੂੰ ਸਭ ਨੂੰ ਪਤਾ ਉਹ ਗਿੱਦੜ ਵਾਹ ਤੋਂ ਚੋਣ ਲੜ ਰਹੇ ਨੇਗੇ ਪਰ ਇਹਦੇ ਬਰ ਪ੍ਰਤੀ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਇਹਨੇ ਦੋ ਤਿੰਨ ਸਾਂਝੀਆਂ ਕਰਨੀਆਂ ਨੇਗੀਆਂ ਗਿੱਦੜ ਵਾਹ ਦੇ ਜਿਹੜੀ ਚੋਣ ਆ ਜਿਹੜਾ ਆਪਾਂ ਉਸ ਤੋਂ ਗੱਲ ਕਰੀਏ ਗਿੱਦੜ ਵਾਹ ਨੂੰ ਸਾਰ ਹੀ ਉਮੀਦਵਾਰਾਂ ਦਾ ਬੜਾ ਜ਼ੋਰ ਲੱਗਿਆ ਹੋਇਆ ਆ ਕਾਂਗਰਸ ਝਾੜੂ ਤੇ ਆਪਣਾ ਹੋਰ ਜਿਹੜੇ ਦੂਜੇ ਦੀਆਂ ਪਾਰਟੀਆਂ বিজেপি ਇਹਨਾਂ ਸਾਰਿਆਂ ਦਾ ਪੂਰਾ ਜੋਰ ਲੱਗਿਆ ਹੋਇਆ ਪਰ ਉੱਥੋਂ ਸਾਡਾ ਜਿਹੜਾ ਭਰਾ ਸਖਰਾਜ ਚੋਣ ਲੜ ਰਿਹਾ ਹੈ ਹੋ ਸਕਦਾ ਵੀ ਕੁਝ ਨੂੰ ਕੋਈ ਸਾਡੀਆਂ ਕਿਸੇ ਪ੍ਰਤੀ ਕੋਈ ਸੋਚ ਨਾ ਮਿਲਦੀ ਹੋਵੇ ਪਰ ਸਖਰਾਜ ਤੇ ਸਖਰਾਜ ਦੇ ਪਰਿਵਾਰ ਦੀ ਬਹੁਤ ਵੱਡੀ ਦੇਣ ਹੈ ਜਿੰਨੇ ਵੀ ਉਮੀਦਵਾਰ ਲੜ ਰਹੇ ਨੇ ਇਹਨਾਂ ਦੀ ਕੋਈ ਦੇਣ ਨਹੀਂ ਹੈ ਇਸ ਕਰਕੇ ਹੁਣ ਤੁਸੀਂ ਦੇਖੋ ਵੀ ਜਿਹੜੇ ਜਿਮਨੀ ਚੋਣਾ ਹੋ ਰਹੀਆਂ ਨੇ ਜਿਮਣੀ ਚੋਣਾ ਹੋ ਹੀ ਕਿਉਂ ਰਹੀ ਨੇ ਪਹਿਲਾਂ ਤਾਂ ਇਹ ਦੇਖੋ ਜਿਮਣੀ ਚੋਣ ਦੇ ਲੋੜ ਕਿਉਂ ਪਈ ਹੈ ਜਿਹੜੇ ਜਿਮਣੀ ਚੋਣਾ ਜਿੱਥੋਂ ਵੀ ਜਿਮਣੀ ਜਿਮਣੀ ਚੋਣਾ ਹੋ ਰਹੇ ਨੇ ਇਹ ਭਰਾਵੋ ਸਾਰੇ ਹੀ ਜਿਹੜੇ ਚੁਣੇ ਹੋਏ ਨੁਮਾਇੰਦੇ ਸੀਗੇ ਚੁਣੇ ਹੋਏ ਨੁਮਾਇੰਦਿਆਂ ਦਾ ਤਸਦੀਕੇ ਦਿੱਤੇ ਤਸਦੀਕੇ ਦੇ ਕੇ ਐਮਐਲਏ ਲੋਕਾਂ ਨੇ ਚੁਣੇ ਹੋਏ ਸੀਗੇ ਫਿਰ ਐਮਪੀ ਦਾ ਚੋਣਾ ਲੜੇ ਐਮਪੀ ਬਣ ਕੇ ਹੁਣ ਐਮਪੀ ਤੋਂ ਬਾਅਦ ਦੁਬਾਰਾ ਫਿਰ ਇਸ ਤਰੀਬੇ ਦੇਣ ਕਿ ਇਸ ਕਰਕੇ ਮੇਰੀ ਲੋਕਾਂ ਕੀ ਬੇਨਤੀ ਆ ਲੋਕ ਸਾਡੇ ਉੱਥੇ ਫਿਰ ਉੱਜੇ ਪੈਣਗੇ ਹੁਣ ਜਨਾ ਸਕਰਾਜ ਸਿੰਘ ਜੀ ਦੀ ਮੈਂ ਗੱਲ ਕਰਦਾ ਆਪਣਾ ਕਿਤਨੇ ਬਹਾਦਰ ਜਿਹੜਾ ਸਕਰਾਜ ਸਿੰਘ ਚੋਣ ਲੜ ਰਿਹਾ ਪੰਥਿਕਾ ਨੂੰ ਚੋਣ ਸਾਹਣ ਬਾਲਟੀ ਹੈ ਪੰਥਿਕ ਉਮੀਦਵਾਰਾ ਉਹ ਜਿਹੜਾ ਚੋਣ ਲੜ ਰਿਹਾ ਪਰ ਸਾਨੂੰ ਸਾਰਿਆਂ ਨੂੰ ਦਾ ਸਾਥ ਦੇਣਾ ਚਾਹੀਦਾ ਤੁਸੀਂ ਜਿਹੜੇ ਵੀ ਚੋਣ ਲੜ ਰਹੇ ਨੇਗੇ ਸਾਰੇ ਸਾਰੇ ਆਪਣੀਆਂ ਪਾਰਟੀਆਂ ਪਿੱਛੇ ਚੋਣ ਲੜ ਰਹੇ ਨੇ ਆਪੋ ਆਪਣੀਆਂ ਪਾਰਟੀਆਂ ਬਚਾਉਣ ਲਈ ਚੋਣ ਲੜ ਰਹੇ ਨੇ ਪਰ ਕੋਈ ਬੰਦਾ ਪੰਜਾਬ ਲਈ ਜਾਂ ਲੋਕਾਂ ਲਈ ਚੋਣ ਨਹੀਂ ਲੜਦਾ ਸਕਰਾਜ ਸਿੰਘ ਤੇ ਸਕਰਾਜ ਸਿੰਘ ਦੇ ਪਰਿਵਾਰ ਨੇ ਸਕਰਾਜ ਸਿੰਘ ਨੇ ਬਹੁਤ ਲੰਮਾ ਸਮਾਂ ਧਰਨਾ ਲਾ ਕੇ ਰੱਖਿਆ ਬਰਗਾਰੀ ਤੁਹਾਨੂੰ ਸਭ ਨੂੰ ਪਤਾ ਹੀ ਹੈ ਸਗਰਾਜ ਸਿੰਘ ਬਹੁਤ ਲੰਮੇ ਸਮੇਂ ਤੋਂ ਆਪਣੇ ਤੋਂ ਪਰਬਟੇ ਜਿੱਦੂ ਜਿੱਦ ਕਰ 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 ਲੜਾਈ ਲੜੀ ਹੈ ਹੋ ਸਕਦਾ ਵੀ ਕਈ ਗੱਲਾਂ ਮੇਰੇ ਨਾਲ ਕੋਈ ਲੋਕ ਨਾ ਵੀ ਸਹਿਮਤ ਹੋਣ ਪਰ ਇਹ ਤਾਂ ਲੋਕਾਂ ਨੂੰ ਜਰੂਰ ਪਤਾ ਲა ਕਿਸ ਸੰਘਰਸ਼ੀ ਬੰਦਾ ਤਾਂ ਹੈਗਾ ਨਾ ਹੋ ਸਕਦਾ ਵੀ ਚਲੋ ਕਿਹਨੂੰ ਸਗਰਾਜ ਨਾ ਪਸੰਦ ਹੋਵੇ ਪਰ ਉਹ ਸੰਘਰਸ਼ੀ ਬੰਦਾ ਤਾਂ ਹੈਗਾ ਨਾ ਉਹਨੇ ਸੰਘਰਸ਼ਤਾ ਕੀਤਾ ਨਾ ਉਹਦੇ ਪਿਤਾ ਦੀ ਜਾਣ ਤੇ ਲਗੀ ਆਪਦੇ ਪਿਤਾ ਦੀ ਕੁਰਬਾਨੀ ਉਹਦੀ ਕਿੰਨੀ ਵੱਡੀ ਸੀ ਇੱਦੀ ਆ ਹਨ ਇਸ ਕਰਕੇ ਸਾਨੂੰ ਸਗਰਾਜ ਨੂੰ ਸਾਰਿਆਂ ਨੂੰ ਖਾਸ ਕਰਕੇ ਜਿੱਦੜ ਵਾਹੇ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਲੋਕੋ ਸਾਡੇ ਜਿਹੜੇ ਪੰਜਾਬ ਦੇ ਹਾਲਾਤ ਹੋਣੇ ਨੇ ਨਾ ਇਸ ਇਹਦੇ ਵਿੱਚ ਕੋਈ ਲੀਡਰ ਨਹੀਂ ਜਿੰਮੇਵਾਰ ਦੇ ਵਿੱਚ ਅਸੀਂ ਵੀ ਜਿੰਮੇਵਾਰ ਆਂ ਜਿਸੇ ਕਹੀਏ ਨਾ ਵੀ ਆ ਸਾਡੇ ਪੰਜਾਬ ਦੇ ਤੇ ਹਾਲਾਤ ਆ ਬਣ ਗਏ ਆ ਸਾਡੇ ਪੰਜਾਬ ਦੇ ਵਿੱਚ ਜੋ ਕੁਛ ਹੋ ਰਿਹਾ ਇਹਦੇ ਵਿੱਚ ਜਿੰਮੇਵਾਰ ਅਸੀਂ ਵੀ ਓਡੇ ਵੱਡੀਆਂ ਵੀਰੋ ਇਹਦੇ ਵਿੱਚ ਅਸੀਂ ਜਿੰਮੇਵਾਰ ਓਡੇ ਕਿਵੇਂ ਆ ਕਿਉਂਕਿ ਜੇਕਰ ਅਸੀਂ ਚੰਗੇ ਬੰਦਾ ਸਾਥ ਨਹੀਂ ਦਿੰਦੇ ਤਾਂ ਉਹੀ ਪਾਰਟੀਆਂ ਵਿੱਚ ਉਹਨਾਂ ਦੇ ਪਿੱਛੇ ਲੱਗ ਕੇ ਵੋਟਾਂ ਪਾਈ ਜਾਣੀਆਂ ਨੇ ਕਿ ਹਾਂ ਜੀ ਅੰਨੀ ਪਿੱਛੇ ਦੇ ਕੁੱਤੇ ਚੱਟੀ ਜਾਂਦੇ ਨੇ ਕੋਈ ਤੁਸੀਂ ਬਣਾਓ ਦੱਸ ਲੋ ਜਿੰਨੇ ਵੀ ਉਮੀਦਵਾਰ ਚੋਣ ਲੜ ਰਹੇ ਨੇਗੇ ਟੋਡੇ ਕੈਮਰੇ ਕੋ ਸਵਾਲ ਹੈ ਸਾਡੇ ਲੋਕ ਇੰਨਾ ਕਿਉਂ ਨਹੀਂ ਸੋਚਦੇ ਵੀ ਜਿਮਣੀ ਚੋਣ ਹੋ ਕਿਉਂ ਰਹੀ ਹੈ ਵੀ ਜਿਮਣੀ ਚੋਣ ਹੁਣ ਕਰਜ ਕਰੋ ਉਥੋਂ ਰਾਜਾ ਬੜੇ ਨੇ ਚੋਣ ਲੜ ਰਿਆ ਰਾਜਾ ਬੜੇ ਤੁਸੀਂ ਇਹ ਤਾਂ ਪੁੱਛੋ ਵੀ ਜਿਮਣੀ ਚੋਣ ਉੱਥੇ ਕਿਉਂ ਹੋਈ ਹੈ ਰਾਜਾ ਬੜੇ ਨੂੰ ਪੁੱਛੋ ਤਾਂ ਸਹੀ ਚੌਂਕ ਦੇ ਵਿੱਚ ਖੜਾ ਕੇ ਵੀ ਭਾਈ ਤੈਨੂੰ ਐਮਐਲਏ ਚੁਣਿਆ ਸੀਗਾ ਤੈਨੂੰ ਐਮਐਲਏ ਚੁਣਿਆ ਤੁਸੀਂ ਐਮਐਲਏ ਨੂੰ ਤਸੀਹੇ ਕੋ ਦਿੱਤਾ ਹੁਣ ਫਿਰ ਤੂੰ ਆਪਣੇ ਘਰ ਵਾਲੇ ਦੀ ਵੋਟਾਂ ਵਾਂਗਦਾ ਫਿਰਦਾ ਇਹੀ ਗੱਲ ਸਾਰਿਆਂ ਨੂੰ ਪੁੱਛੋ ਇਹੀ ਗੱਲ ਝਾੜੂ ਵਾਲਿਆਂ ਨੂੰ ਪੁੱਛੋ ਵੀ ਤੁਸੀਂ ਉਹਨਾਂ ਨੂੰ ਝਾੜੂ ਵਾਲਿਆਂ ਨੂੰ ਸਵਾਲ ਕਰੋ ਵੀ ਬਰਨਾਲਾ ਦੀ ਜਿਹੜੀ ਵੀ ਤੇਰੇ ਤੋਂ ਐਮ ਪੀ ਸੀਗਾ ਐਮ ਪੀ ਨੇ ਜੀਵਾ ਦੇ ਕਿ ਹੁਣ ਕਹਾਂਗਾ ਆ ਸੌਰੀ ਐਮ ਐਲ اے ਸੀਗਾ ਮੰਤਰੀ ਸੀਗਾ ਵੀ ਤੇਰੇ ਅਕਤਨਾ ਮੰਤਰੀ ਸੀ ਬਰਨਾਲਾ ਚੁਣਿਆ ਤਸੀਬਾ ਦੇ ਕੇ ਫਰੈਂਟੀ ਚੋਂ ਲੜੇ ਫੇਰ ਫਿਰ 2027 ਚ ਜੇ ਤਸੀਬਾ ਦੇ ਉੱਤੇ ਫਿਰਨਗੇ ਕੀ ਰਾਜਾ ਬੜਿੰਗਾ ਜਿਹੜਾ ਤੁਸੀਂ ਮੈਂ ਕਿਤੜੇ ਪੈਸੇ ਦੇ ਲੋਕਾਂ ਨੂੰ ਸਵਾਲ ਕਰਦਾ ਕੀ ਰਾਜਾ ਬੜਿੰਗਾ 2027 ਚ ਫਿਰ ਆ ਤਸੀਬਾ ਦੇ ਉੱਤੇ ਐਮ ਪੀ ਤੋਂ ਫੇਰ ਕੋਈ ਮੈਂ ਬੜੇ ਚੋਂ ਲੜਨੇ ਇਹ ਸਾਡਾ ਜਿਹੜਾ ਪੰਜਾਬ ਦੇ ਜਿਹੜੇ ਅੱਜ ਮਾਰੇ ਹਜ਼ਾਰ ਤੋਂ ਬਣੇ ਨੇ ਬੀ ਵੋਟਾਂ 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 ਹੀ ਹੋਈ ਚੁੱਕੀਆਂ ਇਸ ਕਰਕੇ ਹੁਣ ਤੁਹਾਡੇ ਅੱਗੇ ਬੇਅਤੀ ਹੈ ਪ੍ਰਭੂ ਨਾ ਤਾਂ ਮਰੇ ਇਹ ਕਹਨ ਨਾਲ ਬੋਟਾਂ ਜਿਉਣੀ ਚੋਣਾਂ ਹੋਣੀਆਂ ਬਾਦੋਂ ਪਰ ਇੰਨਾ ਕਦਾ ਜਰੂਰ ਹੋ ਸਕਦਾ ਵੀ ਯਾਰ ਅਸੀਂ ਜਿਨ੍ਹਾਂ ਨੂੰ ਅਸੀਂ ਪਹਿਲਾਂ ਜੁਣਾ ਉਹਨਾਂ ਨੂੰ ਤਾਂ ਅਸੀਂ ਬੋਟਾਂ ਨਾ ਪਾਈਏ ਵੀਰੋ ਇਹ ਤਾਂ ਸਾਡੇ ਅੱਗੇ ਇੱਕ ਸਵਾਲ ਹੈ ਗਈ ਹੈ ਨਾ ਇਸ ਕਰਕੇ ਅੱਜ ਜਿਹੜਾ ਮੇਰਾ ਅੱਜ ਦੀ ਖਾਸ ਗੱਲਬਾਤ ਥੋੜਾ ਨਾ ਇਹ ਸੀਗੀ ਕਿ ਸਕਰਾਂ ਸਿੰਘ ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਉੱਥੇ ਲੜਾਈ ਲੜੀ ਹੈ ਉਹ ਭਾਈ ਕਿੰਦਰਵਾੜਾ ਦੂਜੇ ਨੂੰ ਚੋਣ ਲੜ ਰਹੇ ਜਗੇ ਚੋਣ ਸਾਨ ਉਹਨਾਂ ਦਾ ਵਾਰਟੀ ਆ ਥੁੱਡੇ ਕੇ ਬੇਨਤੀ ਅਭੀ ਸਾਹ ਦੇ ਦੋ ਨਹੀਂ ਥੁੱਡੀ ਮਰਜ਼ੀ ਆ ਪ੍ਰਭੂ ਖਰ ਜਿਵੇਂ ਤੁਸੀਂ ਜਿਹਦੇ ਪਿੱਛੇ ਚੱਲੀ ਜਾਣਾ ਚੱਲੀ ਜਾਣਾ ਚੱਲੀ ਜਾਓ ਕੋਈ ਵੀ ਲੀਡਰ ਹੈ ਹੁਣ ਜੇ ਉਥੋਂ ਗੱਲ ਕਰੀਏ ਝਾੜੂ ਵਾਲੇ ਦੀ ਜਾਂ ਇਹਨਾਂ ਸਾਰਿਆਂ ਦੀ ਗੱਲ ਕਰੀਏ ਇਹ ਭਰਾਭੂ ਆਪ ਕੋ ਆਪਣੀਆਂ ਪਾਰਟੀਆਂ ਬਚਾਉਣ ਲਈ ਚੋਣਾਂ ਲੜ ਰਹੇ ਨੇ ਇਹਨਾਂ ਕੋਲੇ ਹੋਰ ਕੋਈ ਵਿਜ਼ਨ ਨਹੀਂ ਕੋਈ ਤੁਹਾਡੇ ਲੋਕਾਂ ਲਈ ਹਿੱਤਾਂ ਲਈ ਚੋਣਾਂਾਂ ਲਈ ਲੜ ਰਹੇ ਕੋਈ ਤੁਹਾਡਾ ਕੋਈ ਸਵਾਰ ਦੇ ਚੋਣਾਂ ਲਈ ਲੜਦੇ ਸਿਰਫ ਔਰ ਸਿਰਫ ਪਾਰਟੀ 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 ਹੋ ਜਾਂਦੇ ਹੋ ਤੁਸੀਂ ਤੁਸੀਂ ਲੜਨਾ ਤਾਂ ਪੰਜਾਬ ਲਈ ਲੜੋ ਲੜਨਾ ਤਾਂ ਲੋਕਾਂ ਲਈ ਲੜੋ ਪਾਰਟੀਆਂ ਪਿੱਛੇ ਕੋ ਲੜ ਰਹੇ ਹੋ ਤੁਹਾਡੇ ਕੋਲੇ ਕੋਈ ਵਿਜ਼ਨ ਹੀ ਨਹੀਂ ਹੈਗਾ ਹਰ ਇੱਕ ਬੰਦਾ ਕਹਿੰਦਾ ਮੇਰੀ ਪਾਰਟੀ ਮੇਰੀ ਪਾਰਟੀ ਮੇਰੀ ਪਾਰਟੀ ਸਾਡੇ ਲੋਕਾਂ ਦੀ ਵੀ ਸੋਚ ਉਹੀ ਬਣ ਚੁੱਕੀ ਹੈ ਕਿਉਂਕਿ ਮੈਂ ਦੇਖਿਆ ਲੋਕ ਵੀ ਨਹੀਂ ਸੋਚਦੇ ਵੀ ਸੀ ਲੋਕ ਵੋਟ ਪਾਉਣ ਬਾਰੇ ਨਹੀਂ ਸੋਚਦੇ ਲੋਕ ਡਗਾਏ ਜਾਣੇ ਸੋਚਦੇ ਕਿਸੇ ਕਰੀਏ ਚਾਹੀਏ ਵਾਸਤੇ ਉਹੀ ਜਿੱਧਰ ਦੀ ਮੜੀ ਜੀ ਹਵਾ ਜੀ ਬਣ ਗਈ ਉਹ ਆ ਜੀ ਉਹ ਆ ਜੀ ਉਹ ਆ ਬਸ ਇਹ ਮੇਜੀ ਹਰਤਾਲੇ ਪੱਖੋਂ ਤਾਂ ਪਾਈ ਨੇ ਉਹਨੇ ਮੇਰੇ ਤੇ ਉਹ ਤੋਂ ਪਾਰਚਾ ਕਰਵਾਉਣਾ ਉਹ ਤਾਂ ਐ ਕਰਾਉਣਾ ਉਹ ਆ ਜੀ ਹਰਤਾਲੇ ਪੱਖੋਂ ਪਾਈ ਨੇ ਉਹ ਸਾਡੇ ਕੋਲੇ ਇਹ じゃ ਕੋਈ ਸਾਡੀ ਆਪਣੀ ਸੋਚ ਵੀ ਨਹੀਂ ਚੰਗੀ ਹੈਗੀ ਭਰਾਓ ਸਾਨੂੰ ਸੋਚ ਨੂੰ ਬਦਲਣਾ ਪੈਣਾ ਸਾਨੂੰ ਪਹਿਲਾਂ ਆਪਾਂ ਨੂੰ ਬਦਲਣਾ ਪੈਣਾ ਫਿਰ ਕਿਤੇ ਜਾ ਕੇ ਲੀਡਰ ਬਦਲਣਗੇ ਜਦੋਂ ਤੱਕ ਅਸੀਂ ਆਪ ਨਹੀਂ ਬਦਲਦੇ ਲੀਡਰ ਕਿੱਥੇ ਬਦਲ ਜਾਣਗੇ ਅਸੀਂ ਤਾਂ ਆਪ ਉਹ ਜਿਹੇ ਹੋਗੇ ਠੀਕ ਹੈ ਜੀ ਹਰੇਕ ਬੰਦਾ ਕਹਿੰਦਾ ਯਾਰ ਅੱਜ ਬੁੱਧਵਾਰ ਦਾ ਦਿਨ ਹੈ ਕਿੰਨੇ ਕੰਮ ਸਵਾਰ ਕਿਤੋਂ ਪੂਰੇ ਨਹੀਂ ਕਿੰਨੇ ਕਿੰਨਾ ਤੁਸੀਂ ਦੇਖੋ ਹੋਰ ਤੁਰ ਤਕਰ ਗੱਡੀਆਂ ਦਾ ਲੈਣਾ ਲੱਗ ਜਾਂਦੀਆਂ ਨੇ ਇਸ ਕਰਕੇ ਚਲੋ ਪ੍ਰਮਾਤਮਾ ਅਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਅਗੇ ਸਾਡਾ ਪੰਜਾਬ ਚੜ੍ਹਦੀ ਕਲਾ 'ਚ ਰੱਖੇ ਰਹੇ ਅੱਜ ਅੱਜ ਸ਼ੇਰੇ ਪੰਜਾਬ ਦਾ ਵੀ ਜਨਮ ਦਿਨ ਹੈ ਹਨਾ ਪਰ ਸਾਰਿਆਂ ਨੂੰ ਬੇਨਤੀ ਆ ਮੈਂ ਸਿਕਰਾਜ ਦੇ ਲਈ ਅੱਜ ਕੱਲ ਬਖਾਸ ਗੱਲ ਗੱਤ ਕਰਨ ਲਈ ਲਾਈਵ ਆਇਆ ਕਿਉਂਕਿ ਸੋਸ਼ਲ ਮੀਡੀਆ ਦਾ ਦੌਰ ਹੈ ਹਰੇਕ ਕੋਲੇ ਫੋਨ ਹੈ ਹਰੇਕ ਕੋਲੇ ਵੀਡੀਓ ਹੈ ਮੇਰੀ ਚਲੀ ਜਾਣੀ ਹੈ ਹਰੇਕ ਕੋਲੇ ਮੇਰੀ ਵੀਡੀਓ ਚਲੀ ਜਾਣੀ ਹੈ ਤਾਂ ਪਰ ਕੋਸ਼ਿਸ਼ ਕਰਿਓ ਕਿਸੇ ਚੰਗੇ ਬੰਦੇ ਸਾਥ ਦੀਗੇ ਤੇ ਅਸੀਂ ਜਿਨ੍ਹਾਂ ਨੇ ਸਾਡੇ ਲਈ ਸੰਘਰਸ਼ ਕੀਤਾ ਲੜਾਈਆਂ ਲੜੀਆਂ ਸਿਕਰਾਜ ਨੇ ਉਹਨੇ ਬਹੁਤ ਸਾਰੀਆਂ ਲੜਾਈਆਂ ਲੜੀਆਂ ਤਾਂ ਤੁਸੀਂ ਗਿੱਦੜ ਬਾਤ ਤੋਂ ਸਿਕਰਾਜ ਦਾ ਸਾਥ ਦਿਓ ਮੇਰੀ ਸਾਰਿਆਂ 'ਗੇ ਬੇਨਤੀ ਹੈ ਮੇਰੀ ਜੀ ਸਾਰਿਆਂ ਕੇ ਸਾਡੇ ਭਰਾ ਨੇ ਲੜਾਈ ਲੜੀ ਐ ਤੁਸੀਂ ਸਾਰਿਆਂ ਸਾਥ ਦੇ ਗਏ ਠੀਕ ਐ ਜੀ ਇਹ ਵੀ ਇੰਨਾ ਕੋਈ ਮੇਲ ਕਰ ਹੋ ਸਕਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਆਵਾਂ ਮੇਰੇ ਸਾਰੇ ਹੁਣ ਤੁਹਾਨੂੰ ਪਤਾ ਬਈ ਕੰਮ ਧੰਦੇ ਹੁੰਦੇ ਨੇ ਕਿ ਪਰਿਵਾਰ ਸਾਰਾ ਉਹ ਦੇਖਣਾ ਪੈਂਦਾ ਅੱਜ ਕਿੰਨੇ ਲੋਕਾਂ ਨੂੰ ਮਿਲੇ ਅੱਜ ਕਿੰਨੇ ਲੋਕਾਂ ਦੇ ਫਾਇਦੇ ਹੋਏ ਕਿੰਨੇ ਕੰਮ ਹੋਏ ਠੀਕ ਐ ਇਹ ਵੀ ਚੀਜ਼ ਹੁੰਦੀ ਐ ਇਸ ਕਰਕੇ ਰੋਜ਼ ਦਾ ਹੀ ਮੇਰੇ ਨਾਲ ਕਿਤੇ ਨਾ ਕਿਤੇ ਨਾਜਵਾਨਾ ਨਸ਼ੇ ਪ੍ਰਤੀ ਕੋਈ ਨਾ ਕੋਈ ਪ੍ਰੋਗਰਾਮ ਹੁੰਦਾ ਹੀ ਐ ਕੋਸ਼ਿਸ਼ ਕਰਦੇ ਮਰੀਨਿਕ ਬੈਣ ਕੇ ਸਹਿਕਾਰ ਕਰੇ ਕਿਉਂ ਸਾਲ ਬਾਅਦ ਹੀ ਗਤੜ ਬਾਅਦ ਸਰਕਾਰ ਸੇ ਵੀ ਕੋਣ ਲੜਦਾ ਸਾਥ ਦੇ ਸਾਰਿਆਂ ਦਾ ਬਹੁਤ